ਨੱਕ 'ਚ ਗਾਉਣ ਵਾਲੇ ਸਿੰਗਰ ਆਸਾ ਸਿੰਘ ਮਸਤਾਨਾ ਨੂੰ ਵੀ ਨੇਜ਼ਲ ਵੋਇਸ ਗਿਣਿਆ ਜਾਂਦਾ, ਯਮਲਾ ਜੱਟ ਨੂੰ ਵੀ ਨੇਜ਼ਲ ਵੋਇਸ ਗਿਣਿਆ ਜਾਂਦਾ, ਨਰਿੰਦਰ ਬੀਬਾ ਜੀ ਨੂੰ ਵੀ ਨੇਜ਼ਲ ਵੋਇਸ ਗਿਣਿਆ ਜਾਂਦਾ।
ਅੱਛਾ। ਜੀ।
ਦੇਖੋ, ਇਹ ਨੇਜ਼ਲ ਵੋਇਸ ਕਿਸੇ ਦਾ ਗੁਣ ਬਣਿਆ, ਕਿਸੇ ਦਾ ਔਗਣ।
ਹੂੰ ਹੂੰ।
ਇਹ ਤਿੰਨ ਵੱਡੇ ਕਲਾਕਾਰ ਆ, ਇਹਨਾਂ ਦੀ ਨੇਜ਼ਲ ਵੋਇਸ ਲੋਕਾਂ ਨੂੰ ਬਹੁਤ ਚੰਗੀ ਲੱਗੀ। ਇੱਥੇ ਤੁਰੇ ਜਾਂਦੇ ਵਿੱਚ ਮੈਂ ਦੱਸਾਂ, Nachhatar Gill ਇਹ ਗੱਲ ਕਹਿੰਦਾ ਸੀਗਾ, ਕਹਿੰਦਾ ਮੈਂ ਬੜਾ ਚਿਰ Charanjit Ahuja ਜੀ ਦੇ ਦਫ਼ਤਰ 'ਚ, ਉੱਥੇ ਦਰਬਾਰ 'ਚ ਰਿਹਾ, ਗੇੜੇ ਕੱਢਦਾ ਰਿਹਾ ਅਤੇ ਆਉਂਦਾ ਸੀ ਜਾਂਦਾ ਸੀ, ਆਉਂਦਾ ਸੀ ਜਾਂਦਾ ਸੀ, ਉੱਥੇ ਵੀ ਰਹਿੰਦਾ ਸੀ।
ਅੱਛਾ। ਜੀ।
ਅਖੀਰ 'ਤੇ ਕਹਿੰਦਾ ਮੈਨੂੰ ਜਿਹੜਾ ਜਵਾਬ ਮਿਲਿਆ ਉਹ ਇਹ ਇਸ ਗੱਲੋਂ ਮਿਲਿਆ ਵੀ ਯਾਰ ਤੇਰੀ ਨੇਜ਼ਲ ਵੋਇਸ ਆ, ਮੈਂ ਕੀ ਕਰਾਂ ਤੇਰਾ। ਮਤਲਬ ਉਹ ਨੇਜ਼ਲ ਵੋਇਸ ਉਦੋਂ ਸ਼ਾਇਦ ਉਹਦਾ ਉਹਦਾ ਨੈਗੇਟਿਵ ਪੁਆਇੰਟ ਬਣਦੀ।
ਨੈਗੇਟਿਵ ਕਮਜ਼ੋਰੀ ਮੰਨੀ ਗਈ ਹੈ।
ਹੂੰ ਬੀਬਾ ਜੀ ਦਾ ਇੱਕ ਪਲੱਸ ਪੁਆਇੰਟ ਜਿਹੜਾ ਹੈ ਕਿ ਉੱਚਾ ਗਾਉਣ ਦੇ ਨਾਲ ਨਾਲ ਜਿਹੜੇ ਅਲਗੋਜ਼ੇ ਵੱਜਦੇ ਸੀ ਨਾ, ਉਹ ਅਲਗੋਜ਼ੇ ਇਹਨਾਂ ਦਾ ਥਰੂ ਆਊਟ ਸਾਥ ਦਿੱਤਾ ਜਿਹੜਾ ਦਹਾਕਿਆਂ ਬੱਧੀ, ਉਹਦਾ ਨਾਂ ਸੀ ਬੇਲੀ ਰਾਮ।
ਹੂੰ ਆ ਕਈ ਸਾਲ ਹੈ
ਹਾਂਜੀ, ਬਹੁਤ ਦਹਾਕਿਆਂ ਬੱਧੀ।
ਦਿਆ ਕਿਉਂ
ਅਤੇ ਉਹ ਫਿਰ ਜਿਹੜੇ ਸੀਗੇ ਬੇਲੀ ਰਾਮ ਦਾ ਅਲਗੋਜ਼ੇ, ਦੇਖੋ ਤਾਰਾ ਚੰਦ ਵੀ ਅਲਗੋਜ਼ੇ ਵਜਾਉਂਦਾ, ਤਰਸੇਮ ਵਜਾਉਂਦਾ ਸੀਗਾ, ਉਹਦੇ ਨਾਲ ਮੱਟੀਆਂ ਵਾਲਾ ਵੀ ਕਹਿ ਦਿੰਦੇ ਆ, ਅਲਗੋਜ਼ਾ ਮਾਸਟਰ ਵੀ ਕਹਿ ਦਿੰਦੇ ਆ, ਗੁਰਮੀਤ ਬਾਵਾ ਨਾਲ।
ਜੀ।
ਤਰਸੇਮ ਵੀ ਬਹੁਤ ਅੱਛਾ ਸੀ, ਤਾਰਾ ਚੰਦ ਵੀ ਬਹੁਤ ਅੱਛਾ ਸੀ। ਇੱਧਰ ਆਪਣੇ ਜੋਬਨ ਸੁਨਾਮੀ ਹੁਣੀ ਨਵੇਂ ਮੁੰਡੇ ਉੱਠੇ ਆ, ਪਹਿਲਾਂ ਮੰਗਲ ਸੁਨਾਮੀ ਹੁਣੀ ਹੁੰਦੇ ਸੀਗੇ। ਲੇਕਿਨ ਬੇਲੀ ਰਾਮ ਦੇ ਅਲਗੋਜ਼ਿਆਂ 'ਚ ਇਹ ਸੀ ਕਿ ਇਹ ਬੜਾ ਹਿੱਕ ਦੇ ਜ਼ੋਰ ਨਾਲ ਫੂਕ ਮਾਰਨੀ ਪੈਂਦੀ ਆ, ਸਾਹ ਨੂੰ ਪਲਟਾਉਣਾ ਅਤੇ ਜ਼ੋਰਦਾਰ ਫੂਕ ਮਾਰਨੀ, ਉਹਦੇ ਵਿੱਚ ਬੇਲੀ ਰਾਮ ਬਹੁਤ ਮਾਹਰ ਸੀ।
ਜੀ।
ਫਿਰ ਉਹ ਐਸਾ ਸੁਮੇਲ ਬਣਦਾ ਸੀ ਜਿਵੇਂ ਕਿਤੇ ਕੋਈ ਸੁਣੋ, ਖੈਰ ਉਹਨਾਂ ਨੇ ਉਹਨੇ ਸੈਂਕੜੇ ਗੀਤਾਂ 'ਚ ਅਲਗੋਜ਼ੇ ਵਜਾਏ ਆ, ਪਰ ਇੱਕ ਗੀਤ ਸੁਣ ਕੇ ਦੇਖਿਓ ਵੀ ਰਣ ਗਗਨ ਦਮਾਮਾ ਵੱਜਿਆ ਸਿੰਘੋ ਸਰਦਾਰੋ, ਹਾਂਜੀ ਵੈਰੀ ਚੜ੍ਹ ਕੇ ਆ ਗਿਆ ਤੁਸੀਂ ਜਾ ਲਲਕਾਰੋ।
ਜੀ।
ਉਹਦੇ ਵਿੱਚ ਜਿਹੜੇ ਬੇਲੀ ਰਾਮ ਦੇ ਅਲਗੋਜ਼ੇ ਵੱਜਦੇ ਆ, ਤੋਬਾ ਕਮਾਲ ਹੀ ਆ। ਸਟੇਜਾਂ 'ਤੇ ਵੀ ਬੜੀ ਵਾਰ ਇਹਨਾਂ ਨੂੰ ਦੇਖਦੇ ਸੀ। ਫਿਰ ਇਹਦਾ ਜਿਹੜਾ ਪਲੱਸ ਪੁਆਇੰਟ ਸੀ ਨਰਿੰਦਰ ਬੀਬਾ ਦਾ, ਉਹ ਸੀ ਲੰਮੀ ਹੇਕ।
ਅੱਛਾ
ਲੰਮੀ ਹੇਕ ਦੇ ਵਿੱਚ ਗੁਰਮੀਤ ਬਾਵਾ ਵੀ ਬਹੁਤ ਮਾਹਰ ਗਿਣੀ ਗਈ ਆ, ਆਪਣਾ ਜਗਮੋਹਨ ਕੌਰ ਵੀ ਗਿਣੀ ਗਈ ਆ, ਅਤੇ ਨਰਿੰਦਰ ਬੀਬਾ ਵੀ।
ਜੀ। ਜੀ।
ਇਹ ਤਿੰਨ ਲੰਮੀ ਹੇਕ ਦੀਆਂ ਧਨੀ ਗਿਣੀਆਂ ਗਈਆਂ। ਇਹ ਉਹਦਾ ਪਲੱਸ ਪੁਆਇੰਟ ਰਿਹਾ।
ਜੀ।
ਇਹਦੇ ਫਿਰ ਜਿਹੜੇ ਇਹਨੇ ਅਲੱਗ-ਅਲੱਗ ਗੀਤਕਾਰਾਂ ਦੇ ਗੀਤ ਗਾਏ, ਉਹਦੇ ਵਿੱਚ ਦੇਖੋ ਇਹਨੇ ਹਸਨਪੁਰੀ ਦੇ ਵੀ ਗੀਤ ਬਹੁਤ ਗਾਏ, ਗੁਰਦੇਵ ਸਿੰਘ ਮਾਨ ਦੇ ਵੀ ਗਾਏ, ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦੇ ਵੀ ਗਾਏ, ਇਹਨੇ ਸਾਜਨ ਰਾਏਕੋਟੀ ਦੇ ਵੀ ਗਾਏ, ਹੋਰ ਵੀ ਬਹੁਤ ਕਲਾਕਾਰਾਂ ਦੇ, ਦੀਪਕ ਜਤੋਈ ਦੇ, ਚਰਨ ਸਿੰਘ ਸਫਰੀ ਦੇ, ਜਾਣੀ ਆਏ ਨਹੀਂ ਸੀ ਕੋਈ ਵੀ ਇੱਕ ਕਿਸੇ ਇੱਕ ਨਾਲ ਹੀ ਇਹ ਵੱਜ ਕੇ ਰਹੀ ਆ।
ਜੀ। ਜੀ। ਜੀ।
ਚੰਗੇ ਕਲਾਕਾਰਾਂ ਦਾ। ਇੰਦਰਮੋਹਨ ਸੋਢੀ ਸਾਡਾ ਮਿੱਤਰ ਸੀ, ਉਹਦਾ ਵੀ ਇੱਕ ਨੇ ਗੀਤ ਗਾਇਆ ਸੀ, ਉਹ ਕੋਈ ਪੁਰਜਾ ਵਾਲ ਸੁਣਾ, ਉਹ ਕੋਈ ਪੁਰਜ਼ਾ ਵਾਲ ਸੁਕਾਉਂਦਾ ਦੁਹਾਈ ਰੱਬ ਦੀ, ਅੰਬਰੋਂ ਪੰਛੀ ਲਾਹੁੰਦਾ ਦੁਹਾਈ ਰੱਬ ਦੀ।
ਜੀ।
ਇਹਦੇ ਸਾਹਿਤਕ ਗੀਤ ਵੀ ਆਏ, ਅਰਧ ਸਾਹਿਤਕ ਵੀ ਆਏ ਅਤੇ ਬਾਕੀ ਸਮਾਜਿਕ ਗੀਤ ਜਿਨ੍ਹਾਂ ਨੂੰ ਰੋਮਾਂਟਿਕ ਗੀਤ ਆ ਅਤੇ ਧਾਰਮਿਕ ਗੀਤ ਵੀ ਬਹੁਤ ਆ।
ਜੀ। ਅੱਛਾ, ਧਾਰਮਿਕ ਗੀਤ ਕਹਿੰਦੇ ਜਿੰਨੇ ਇਹਨਾਂ ਨੇ ਗਾਏ ਸ਼ਾਇਦ ਕਿਸੇ ਹੋਰ ਸਿੰਗਰ ਨੇ ਗਾਏ ਨਾ ਹੋਣ।
ਹਾਂਜੀ, ਚੰਨ ਮਾਤਾ ਗੁਜਰੀ ਦਾ ਬਹੁਤ ਹੀ ਪਾਪੂਲਰ ਗੀਤ ਆ, ਸਮਝ ਲਓ। ਜ਼ਿਆਦਾਤਰ ਜਿਹੜੇ ਧਾਰਮਿਕ ਗੀਤ ਸੀਗੇ ਉਹ ਜ਼ਿਆਦਾਤਰ ਚਰਨ ਸਿੰਘ ਸਫਰੀ ਦੇ ਲਿਖੇ ਹੋਏ ਸੀ।
ਜੀ।
ਉਹ ਆਪ ਵੀ ਸਟੇਜਾਂ ਦਾ ਧਨੀ ਸੀ ਕਵੀ ਦਰਬਾਰਾਂ 'ਚ।
ਜੀ।
ਅਤੇ ਚਰਨ ਸਿੰਘ ਸਫਰੀ ਨੇ ਜਿਹੜਾ ਇੱਕ ਬੜਾ ਵੱਡਾ ਜਿਹਨੂੰ ਓਪੇਰਾ ਕਹਿੰਦੇ ਸੀ ਜਾਂ ਐਲ ਪੀ ਰਿਕਾਰਡ ਕਹਿੰਦੇ ਸੀਗੇ, ਉਹ ਸੀ ਸਾਕਾ ਸਰਹੰਦ।
ਜੀ।
ਸਾਕਾ ਸਰਹੰਦ ਜਿਹੜਾ ਬੀਬਾ ਜੀ ਦਾ, ਉਹ ਪੰਜਾਬੀ ਗਾਇਕੀ 'ਚ ਮੈਂ ਕਹਿੰਦਾ ਹੁੰਦਾ ਵੀ ਬਹੁਤ ਵੱਡਾ ਮੀਲ ਪੱਥਰ ਆ।
ਅੱਛਾ ਜੀ।
ਉਹ ਇੰਨਾ ਜ਼ਿਆਦਾ ਪਾਪੂਲਰ ਹੋਇਆ, ਉਹ ਗੁਰਦੁਆਰਿਆਂ ਦੇ ਵਿੱਚ ਬਹੁਤ ਵਾਰ-ਵਾਰ ਲੱਗਦਾ ਹੁੰਦਾ ਸੀ। ਹੁਣ ਵੀ ਜਿਸ ਰੂਪ 'ਚ ਆ ਗਿਆ, ਕੈਸਟਾਂ ਸੀਡੀਆਂ, ਚਲੋ ਤਵਿਆਂ ਦਾ ਯੁੱਗ ਬੀਤ ਗਿਆ, ਮਾਡਰਨ ਦੇ ਵਿੱਚ ਵੀ ਸਾਕਾ ਸਰਹੰਦ ਨੂੰ ਅਜੇ ਵੀ ਬਹੁਤ ਯਾਦ ਕੀਤਾ ਜਾਂਦਾ ਅਤੇ ਬੜੇ ਮੋਹ ਪਿਆਰ ਨਾਲ, ਸ਼ਰਧਾ ਨਾਲ ਸੁਣਿਆ ਜਾਂਦਾ। ਇੱਕ ਇਸੇ ਤਰ੍ਹਾਂ ਇਹਨਾਂ ਦਾ ਮੁਹੰਮਦ ਰਫੀ ਨਾਲ ਆਇਆ ਸੀ ਹੀਰ ਰਾਂਝਾ ਐਲ ਪੀ ਰਿਕਾਰਡ।
ਅੱਛਾ ਜੀ।
ਉਹ ਲੇਕਿਨ ਪਤਾ ਨਹੀਂ ਕਿਉਂ ਵਧੀਆ ਸੀ, ਬਹੁਤ ਵਧੀਆ ਸੀਗਾ, ਲੇਕਿਨ ਜ਼ਿਆਦਾ ਨਹੀਂ, ਉਹ ਇੰਨਾ ਉੱਭਰ ਕੇ ਸਾਹਮਣੇ ਨਹੀਂ ਆਇਆ। ਉਹਦੇ ਮੁਕਾਬਲੇ 'ਚ ਇਹਨਾਂ ਦਾ ਐਲ ਪੀ ਰਿਕਾਰਡ ਜਿਹੜਾ ਬਹੁਤ ਹੀ ਜ਼ਿਆਦਾ ਚੱਲਿਆ, ਉਹਦਾ ਨਾਂ ਸੀਗਾ ਸੱਸੀ ਪੁੰਨੂ ਦਾ ਓਪੇਰਾ।
ਅੱਛਾ
ਸੱਸੀ ਪੁੰਨੂ ਇਹ ਲਿਖਿਆ ਸੀਗਾ ਬਾਬੂ ਸਿੰਘ ਮਾਨ ਮਰਾੜਾ ਵਾਲੇ ਨੇ।
ਜੀ।
ਉਹਦੇ ਵਿੱਚ ਵੀ ਉਹ ਇੱਕ ਥਾਂ 'ਤੇ ਜਾ ਕੇ ਲਾਈਨਾਂ ਆਉਂਦੀਆਂ ਨਾ ਕਿ ਚਿੱਤ ਕਰੇ ਰੇਸ਼ਮਾਂ ਦੇ ਨੂਰ ਦਾ ਸੁਨਹਿਰੀ ਕਾਸਾ ਡੀਕ ਲਾ ਕੇ ਜਾਵਾਂ ਮਾਏ ਪੀ, ਨਹੀਂ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ, ਮਾਏ ਮੇਰੀ ਮਾਏ ਦੇ ਮੇਰੇ ਦਿਲਾਂ ਦੀ ਇਹ ਮਹਿਰਮੇ ਨਹੀਂ ਬੁੱਝ ਮੇਰੀ ਮੁੱਠੀ ਵਿੱਚ ਕੀ।
ਵਿੱਚ ਕੀ।
ਉਹਦੇ ਵਿੱਚ ਜਿਹੜੀ ਕਮੈਂਟਰੀ ਸੀਗੀ ਉਹ ਇਹਨਾਂ ਦੇ ਪਤੀ ਦੇਵ ਜਿਹੜਾ ਜਸਪਾਲ ਪਾਲੀ ਆ ਉਹਦੀ ਸੀ।
ਜੀ।
ਬਹੁਤਿਆਂ ਪੇਰਿਆਂ 'ਚ ਜਿੱਥੇ ਕਿਤੇ ਕਮੈਂਟਰੀ ਦੀ ਲੋੜ ਹੁੰਦੀ ਸੀ, ਪਾਲੀ ਕਰਦਾ ਸੀ ਰਿਕਾਰਡਿੰਗ। ਉਹ ਜਿਹੜਾ ਜਲੰਧਰ ਰੇਡੀਓ ਤੋਂ ਨੇ, ਇਹ ਟੀ ਵੀ ਯੁੱਗ ਤੋਂ ਪਹਿਲਾਂ ਦੀ ਗੱਲ ਆ,
ਜੀ।
ਉਹ ਤਾਂ ਮੈਨੂੰ ਲੱਗਦਾ ਸੈਂਕੜੇ ਵਾਰ ਉਹ ਫਰਮਾਇਸ਼ ਦੇ ਉੱਤੇ ਜਿਹੜਾ ਸੀ ਨਾ ਆਪਣਾ ਸੱਸੀ ਪੁੰਨੂ ਦਾ ਪੇਰਾ ਉਹ ਲੱਗਿਆ।
ਸੱਸੀ ਪੁੰਨੂ। ਜੀ ਜੀ।
ਉਹਦੇ ਨਾਲ ਮੇਰੀ ਇੱਕ ਹੋਰ ਯਾਦ ਜੁੜੀ ਹੋਈ ਆ।
ਅੱਛਾ ਜੀ।
ਮੈਂ ਜਲੰਧਰ ਰੇਡੀਓ 'ਤੇ ਗਿਆ, ਉੱਥੇ ਜਿਹੜੇ ਸਾਡੇ ਆੜੀ ਸੀ, ਮੀਸ਼ਾ ਚੱਲ ਸਾਥੋਂ ਵੱਡਾ ਵੀ ਸੀ ਪਰ ਜਰਾ ਕਾੜੀ ਵੀ ਸੀ, ਸੁਰਿੰਦਰ ਮਹਿੰਦੀ ਰੱਤਾ ਉੱਥੇ ਬਟਾਲਵੀ, ਇਹ ਜ਼ਿਆਦਾ ਸਾਡੇ ਮਿੱਤਰ ਬਣ ਗਏ। ਅਤੇ ਇੱਕ ਵਾਰ ਸੁਰਿੰਦਰ ਮਹਿੰਦੀ ਰੱਤੇ ਨੇ ਆਪਦਾ ਪ੍ਰੋਗਰਾਮ, ਉਹਦਾ ਟਾਈਮ ਹੋਇਆ ਹੋਇਆ ਸੀ, ਜਦ ਨੂੰ ਸਾਡੀ ਉੱਥੇ ਅਸੀਂ ਬੂਹਾ ਖੜਕਾਤਾ ਅਤੇ ਉਹ ਕਹਿੰਦਾ ਚੱਲ ਫਿਰ ਐਂ ਕਰਦੇ ਹਾਂ, ਦੇਖੀ ਜਾਊ। ਉਹਨੇ ਵੀ ਬੜੇ ਮਹੀਨਿਆਂ ਤੋਂ ਜ਼ੋਰਦਾਰ ਫਰਮਾਇਸ਼ ਆ ਰਹੀ ਹੈ, ਪੁਰਜ਼ੋਰ ਫਰਮਾਇਸ਼ ਆ ਰਹੀ ਆ, ਅਤੇ ਅੱਜ ਅਸੀਂ ਬਾਕੀ ਦਾ ਪ੍ਰੋਗਰਾਮ ਨੂੰ ਵਿੱਚ ਤ ਤਰਤੀਬ ਤੋੜ ਕੇ ਨਰਿੰਦਰ ਬੀਬਾ ਦਾ ਗਾਇਆ ਸੱਸੀ ਪੁੰਨੂ ਦਾ ਅਪੇਰਾ ਸੁਣਾਉਂਦੇ ਹਾਂ।
ਅੱਛਾ ਜੀ। ਅੱਛਾ।
ਉਹ ਅਪੇਰਾ ਲਾਤਾ ਅਤੇ ਨਾਲ ਜਿਹੜਾ ਖੋਖਾ ਸੀ ਕਹਿੰਦਾ ਚੱਲ ਹੁਣ ਮੌਜ ਦੇ ਨਾਲ ਚਾਹ ਪੀ ਆਉਂਦੇ ਹਾਂ, ਕਿਉਂਕਿ ਕਿਹੜਾ ਤਵਾ ਬਦਲਣ ਦੀ ਲੋੜ ਸੀ।
ਅੱਛਾ,
ਮੇਰਾ ਖਿਆਲ ਉਹ ਪੌਣੇ ਘੰਟੇ ਘੰਟੇ ਦਾ ਸੀਗਾ।
ਉਹੀ ਚੱਲਦਾ ਰਿਹਾ।
ਹਾਂਜੀ, ਉਹ ਚੱਲਣਾ ਹੀ ਸੀ ਪੂਰਾ, ਫਿਰ ਪੂਰਾ ਅਪੇਰਾ ਹੀ ਸੁਣਾਉਣਾ ਨਾ।
ਅੱਛਾ, ਇਹ ਜੇ ਤੁਸੀਂ ਕਹੇ ਕਿ ਜਿਵੇਂ ਸਾਕਾ ਸਰਹੰਦ ਮੀਲ ਪੱਥਰ ਸਾਬਤ ਹੋਇਆ, ਅੱਜ ਵੀ ਜੋ ਨਰਿੰਦਰ ਬੀਬਾ ਜੀ ਦਾ ਸਾਕਾ ਸਰਹੰਦ ਗਾ ਕੇ ਬਾਅਦ ਚ ਨਹੀਂ ਗਾਇਆ ਗਿਆ ਜਾਂ ਉਸ ਲੈਵਲ ਤੇ ਨਹੀਂ ਪੁੱਜਿਆ।
ਜੀ।
ਜਿਵੇਂ ਤੁਸੀਂ ਸੱਸੀ ਪੁੰਨੂ ਦਾ ਜ਼ਿਕਰ ਕੀਤਾ, ਤੇ ਇੱਕ ਹੋਰ ਨਾਮ ਜੁੜਦਾ ਕਿ ਨਰਿੰਦਰ ਬੀਬਾ ਦੇ ਖਾਤੇ ਦੇ ਵਿੱਚ ਇਹ ਵੀ ਜਾਂਦਾ ਕਿ ਮਿਰਜ਼ਾ ਸਾਹਿਬਾਂ ਵੀ ਉਹ ਬਹੁਤ ਖੂਬਸੂਰਤ ਗਾ ਗਏ ਨੇ।
ਹਾਂਜੀ, ਮਿਰਜ਼ਾ ਇਸੇ ਕਰਕੇ ਕਿਉਂਕਿ ਉਹੀ ਜਿਹੜਾ ਹਾਈ ਪਿਚ ਤੇ ਦੇਖੋ ਮਿਰਜ਼ਾ ਵੀ ਜਿਨ੍ਹਾਂ ਦੀ ਆਪਾਂ ਹੇਕ ਦੀ ਗੱਲ ਕੀਤੀ ਆ, ਗੁਰਮੀਤ ਬਾਵਾ ਦਾ ਵੀ ਮਿਰਜ਼ਾ ਤੇ ਜੁਗਨੀ ਉਹਦੀਆਂ ਖਾਸ ਆਈਟਮਾਂ ਗਿਣੀਆਂ।
ਜੀ ਜੀ ਜੀ। ਅੱਛਾ
ਜਗਮੋਹਨ ਕੌਰ ਨਾਲ ਵੀ ਜੁੜਦਾ ਵੀ ਉਹਦਾ ਮਿਰਜ਼ਾ ਬਹੁਤ ਕਮਾਲ ਸੀ, ਨਰਿੰਦਰ ਬੀਬਾ ਨਾਲ ਵੀ ਜੁੜਦਾ, ਕਿਉਂਕਿ ਮਿਰਜ਼ੇ ਨੂੰ ਗਾਉਣ ਵਾਸਤੇ ਦਮਖਮ ਦੀ ਲੋੜ ਆ, ਜਾਨ ਚਾਹੀਦੀ ਆ, ਹਿੱਕ ਦਾ ਜ਼ੋਰ ਚਾਹੀਦਾ, ਅਤੇ ਉਹ ਫਿਰ ਬੇਲੀ ਰਾਮ ਦੇ ਅਲਗੋਜ਼ਿਆਂ ਦੇ ਨਾਲ ਇਹ ਮਿਰਜ਼ਾ ਬਹੁਤ ਵਧੀਆ ਨਿਭਾਉਂਦੀ ਸੀ।
ਜੀ
ਇੱਕ ਇਹਨਾਂ ਦਾ ਮਿਰਜ਼ਾ ਨਰਿੰਦਰ ਬੀਬਾ ਦਾ ਅਤੇ ਜਗ ਸਿੰਘ ਜੱਗਾ ਦਾ, ਉਹ ਵੀ ਲੋਕ ਅਜੇ ਤੱਕ ਯਾਦ ਕਰਦੇ ਆ।
ਜੀ। ਹੂੰ ਹੂੰ
ਉਹ ਜਲੰਧਰ ਰੇਡੀਓ ਵਾਲਿਆਂ ਕੋਲ ਵੀ ਸ਼ਾਇਦ ਪਿਆ ਹੋਵੇ ਅਜੇ ਵੀ।
ਅੱਛਾ।
ਦੋਨਾਂ ਨੇ ਬਹੁਤ ਹੀ ਖੁੱਭ ਕੇ ਗਾਇਆ ਹੋਇਆ। ਉਹਨੂੰ ਵੀ ਇੱਕ ਐਂ ਪੰਜਾਬੀ ਗਾਇਕੀ ਦੀ ਜਦੋਂ ਗੱਲ ਚੱਲਦੀ ਆ, ਜਗ ਸਿੰਘ ਜੱਗਾ ਅਤੇ ਨਰਿੰਦਰ ਬੀਬਾ ਦੇ ਉਸ ਗਾਏ ਹੋਏ ਮਿਰਜ਼ੇ ਨੂੰ ਵੀ ਯਾਦ ਕੀਤਾ ਜਾਂਦਾ। ਅਤੇ ਬੀਬਾ ਜੀ ਦੇ ਗੀਤ ਕਿਹੜੇ ਕਿਹੜੇ ਗੀਤ ਦੀ ਗੱਲ ਕਰ ਲਾਂਗੇ ਆਪਾਂ, ਉਹੀ ਭਾਵੇਂ ਕਈ ਜਣੀ ਦਿਨਾਂ ਦੇ ਦਿਨ ਲੱਗ ਸਕਦੇ ਆ, ਐਡਾ ਲੰਮਾ ਇਤਿਹਾਸ ਆ।
ਅਣਗਿਣਤ ਹੈ, ਅਣਗਿਣਤ ਹੈ।
ਹੁਣ ਇਹ ਗਾਣਾ ਸੀ ਬਾਬੂ ਸਿੰਘ ਮਾਨ ਦਾ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਹਾਏ ਨੀ ਪੱਤ ਹਰੇ ਹਰੇ, ਆਖਰੀ ਨਨਾਨੇ ਤੇਰੇ ਵੀਰ ਨੂੰ ਕਦੇ ਤਾਂ ਭੈੜਾ ਹੱਸਿਆ ਕਰੇ, ਤੇਰੇ ਵੀਰ ਦੇ ਬੁੱਲਾਂ ਤੇ ਹਮੇਸ਼ ਰਹਿੰਦੀ ਚੁੱਪ, ਜਿਵੇਂ ਹਾੜ੍ਹ ਦੇ ਮਹੀਨੇ ਵਿੱਚ ਵੱਢ ਖਾਣੀ ਧੁੱਪ, ਉਹਨੂੰ ਆਖਦੇ ਤਿਊੜੀਆਂ ਨਾ ਕੱਸਿਆ ਕਰੇ, ਆਖਰੀ ਨਨਾਨੇ ਤੇਰੇ ਵੀਰ ਨੂੰ ਕਦੇ ਤਾਂ ਭੈੜਾ ਹੱਸਿਆ ਕਰੇ।
ਫੁੱਟੀਆਂ। ਹੂੰ ਉਹ ਵੀ ਇਹਨਾਂ ਦੇ ਨਾ ਪਾਸੇ ਹਟ ਜਾ ਸੋਹਣਿਆ ਮਜਾਜਨ ਜੱਟੀ ਜ਼ਾਲਮਾ, ਪਾਸੇ ਹਟ ਜਾ ਜ਼ਾਲਮਾ।
ਹਾਂ ਵਿਆਜਨ ਜੱਟੀ, ਹਾਂ ਹਾਂ। ਮਾਨ ਹੱਸ ਕੇ ਨਹੀਂ ਬੋਲਦਾ ਬੁਲਾਇਆ ਬਹੁਤ ਵਾਰੀ, ਉਹਦਾ ਮੱਥਾ ਕਾਹਦਾ ਨਿਰੀ ਜ਼ਹਿਰੀ ਸੱਪਾਂ ਦੀ ਪਟਾਰੀ, ਉਹਨੂੰ ਆਖਦੇ ਤਿਊੜੀਆਂ ਨਾ ਕੱਸਿਆ ਕਰੇ, ਹੈਂ ਸਾਡੀ ਪੁੰਨਿਆਂ ਨੂੰ ਨਾ ਮੱਸਿਆ ਕਰੇ, ਕੁਛ ਇੱਦਾਂ ਦੀ ਲਾਈਨ ਸੀ।
ਜੀ ਜੀ। ਅੱਛਾ ਜੀ।
ਆਖ ਨੀ ਨਨਾਨੇ ਤੇਰੇ ਵੀਰ ਨੂੰ ਕਦੇ ਪਾਸੇ ਹਟ ਜਾ ਜ਼ਾਲਮਾ ਮਜਾਜਨ ਜੱਟੀ ਆਈ। ਫੇਰ ਜੀ ਦਾ ਇੱਕ ਗੀਤ ਸੀਗਾ ਵੀ ਕਾਹਨੂੰ ਮਾਰਦਾ ਚੰਦਰਿਆ ਛਮਕਾਂ ਮੈਂ ਕੱਚ ਦੇ ਗਲਾਸ ਵਰਗੀ, ਫਿਰ ਰੋਵੇਂਗਾ ਢਿੱਲੇ ਜਿਹੇ ਬੁੱਲ ਕਰਕੇ ਪਾਲੀ ਬੀਬਾ ਜਦੋਂ ਮਰ ਗਈ।
ਅੱਛਾ ਜੀ।
ਇਹਦਾ ਪਹਿਲਾਂ ਪਹਿਲ ਜਿਹੜਾ ਗਾਣਾ ਆਇਆ ਨਾ, ਪਹਿਲਾਂ ਜਿੱਥੋਂ ਇਹ ਜੰਪ ਕਰਦੀ ਆ, ਉਹ ਗੁਰਦੇਵ ਸਿੰਘ ਮਾਨ ਦਾ ਗੀਤ ਲਿਖਿਆ ਹੋਇਆ ਸੀ ਊੜਾ ਆੜਾ ਈੜੀ ਸੱਸਾ।
ਜੀ। ਹਾਂ, ਪੈਂਤੀ ਨੂੰ।
ਸਾਰੀ ਪੰਜਾਬੀ ਪੈਂਤੀ ਨੂੰ ਗੁਰਦੇਵ ਸਿੰਘ ਮਾਨ ਨੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਊੜਾ ਆੜਾ ਈੜੀ ਸੱਸਾ ਊੜਾ ਹਾ ਹਾ ਊੜਾ ਆੜਾ ਵੇ ਮੈਨੂੰ ਜਾਣ ਦੇ ਸਕੂਲੇ ਇੱਕ ਵਾਰ ਹੜ੍ਹ ਆਵੇ, ਹਾਂਜੀ ਆਏਂ ਅੜਾੜੇ ਤੱਕ ਜਾਂਦਾ।
ਜੀ ਜੀ। ਜੀ ਜੀ। ਉਹ ਗਾਏ ਕਿ ਨੇ ਹਰਚਰਨ ਗਰੇਵਾਲ ਦੇ ਨਾਲ ਗਾਏ ਕਿ?
ਹਰਚਰਨ ਗਰੇਵਾਲ ਨਾਲ ਹੀ ਸੀ ਮੇਰਾ ਖਿਆਲ ਬੀਬਾ ਜੀ ਦਾ।
ਅੱਛਾ ਜੀ।
ਹੂੰ ਅਤੇ ਉੱਥੋਂ ਬੀਬਾ ਜੀ ਦਾ ਬਹੁਤ ਚਾਰੇ ਪਾਸੇ ਉਦੋਂ ਵੀ ਇਹਦਾ ਨਾਂ ਫੈਲ ਗਿਆ।
ਹੂੰ ਜੀ ਜੀ।
ਫਿਰ ਉਸ ਤੋਂ ਬਾਅਦ ਇਹਦੇ ਗੀਤ
ਉਹ ਕਹਿੰਦੇ ਉਹ ਵੀ ਬੜਾ ਫੇਮਸ ਸੀ, ਸ਼ਹਿਰ ਲਾਹੌਰ ਅੰਦਰ, ਉਹ ਵੀ ਇਹਨਾਂ ਨੇ ਗਾਇਆ ਹੋਇਆ ਸੀ।
ਉਹ ਜਗਮੋਹਨ ਕੌਰ ਵੀ ਗਾਉਂਦੀ ਸੀ, ਬੀਬਾ ਜੀ ਵੀ ਗਾਉਂਦੇ ਸੀ।
ਅੱਛਾ ਜੀ, ਕਹਿੰਦੇ ਉਹ ਵੀ ਬਹੁਤ ਹਿੱਟ ਗੀਤ ਉਹਨਾਂ ਵੇਲੇ।
ਹਾਂ, ਉਹ ਪਾਕਿਸਤਾਨੀ ਕਈ ਪਾਕਿਸਤਾਨੀ ਗਾਇਕਾਂ ਨੇ ਵੀ ਉਹਨੂੰ ਗਾਇਆ।
ਜੀ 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 ਜੀ।
ਇਹ ਕਹਿੰਦਾ ਗੀਤ ਸੀਗਾ ਗੁਰਦੇਵ ਸਿੰਘ ਮਾਨ ਦਾ ਲਿਖਿਆ ਹੋਇਆ ਸੀ, ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ, ਦੁੱਖਾਂ ਦੀ ਕਹਾਣੀ ਸੁਣਦੇ ਰਹੇ ਊਂਘਦੇ ਅੰਬਰ ਦੇ ਤਾਰੇ।
ਜੀ ਜੀ, ਅੱਛਾ, ਉਹ ਕਿੰਨਾ ਦਾ ਸੀ?
ਇਹ ਗੀਤ ਵੀ ਬੜਾ ਸੈਡ ਸੀ।
ਕੱਲ੍ਹ ਨਾ ਜਾਵੀਂ ਖੇਤ ਦਾ ਇੱਕ ਸੀ ਲੱਡੂ ਖਾ ਕੇ ਤੁਰਦੀ ਬਣੀ ਹੈ ਨਾ।
ਹਾਂ, ਲੱਡੂ ਖਾ ਕੇ ਤੁਰਦੀ ਬਣੀ ਸ਼ਾਇਦ ਕਰਨੈਲ ਗਿੱਲ ਨਾਲ ਸੀ।
ਅੱਛਾ, ਇਹ ਗਾਇਆ ਇਹਨਾਂ ਸੀ
ਹਾਂਜੀ, ਦੋਨਾਂ ਨੇ ਗਾਇਆ ਸੀ।
ਦੋਨਾਂ ਨੇ, ਡਿਊਟ Song ਸੀ।
ਹਾਂ,
ਅੱਛਾ ਅੱਛਾ,
ਕਰਨੈਲ ਗਿੱਲ ਨਾਲ ਵੀ ਗਾਏ ਬੀਬਾ ਜੀ ਨੇ, ਹਰਚਰਨ ਗਰੇਵਾਲ ਨਾਲ ਵੀ ਗਾਏ ਆ।
ਹੂੰ ਹੂੰ, ਜੀ ਜੀ ਜੀ।
ਫਿਰ ਜਿਹੜੇ ਉਦੋਂ ਜਗ ਸਿੰਘ ਜੱਗਾ ਦਾ ਤਾਂ ਦੱਸਿਆ ਹੀ ਆ, ਯਮਲਾ ਜੀ ਨਾਲ ਵੀ ਇੱਕ ਦੋ ਗੀਤ ਸੀਗੇ। ਅਤੇ ਫਿਰ
ਇੱਕ ਜਿਵੇਂ ਤੁਸੀਂ ਕਹੇ ਕਿ ਸਮਾਜਿਕ ਗੀਤ ਵੀ ਬੜੇ ਗਾਏ, ਤੇ ਉਹ ਬੜੇ ਵਾਰ ਨਾ ਉਹ ਕੈਲੰਡਰ ਵੀ ਛਪਦੇ ਰਹੇ ਹੈਗੇ, ਆਹ ਲੈ ਮਾਂ ਹੀ ਸਾਂਭ ਕੁੰਜੀਆਂ ਨਾ, ਹਨਾ, ਉਹ ਵੀ ਠੀਕ।
ਹਾਂਜੀ, ਧੀਆਂ ਘਰ ਚੱਲੀਆਂ ਸਰਦਾਰੀ।
ਹਾਂ,
ਅੱਛਾ, ਇੱਥੇ ਤੁਰਿਆ ਜਾਂਦੇ ਆਪਾਂ ਇਹ ਜ਼ਿਕਰ ਕਰ ਦਈਏ ਕਿ ਦੀਦਾਰ ਸੰਧੂ ਦਾ ਸਭ ਤੋਂ ਜਿਹੜਾ ਪਹਿਲਾ ਗੀਤ ਰਿਕਾਰਡ ਹੋਇਆ ਨਾ, ਉਹ ਨਰਿੰਦਰ ਬੀਬਾ ਨਾਲ ਸੀ।
ਅੱਛਾ ਅੱਛਾ,
ਹਾਂਜੀ, ਉਹ ਲਿਖਿਆ ਉਹ ਲਿਖਿਆ ਵੀ ਦੀਦਾਰ ਦਾ ਨਹੀਂ ਸੀ, ਨਹੀਂ ਸੋਲੋ ਨਹੀਂ, ਡਿਊਟ ਹੋਇਆ ਨਾ।
ਸੋਲੋ ਪਹਿਲਾ ਗਾਣਾ ਉਹਨਾਂ ਦਾ ਸੋਲੋ ਨਹੀਂ ਸੀ? ਅੱਛਾ, ਨਹੀਂ ਨਹੀਂ, ਦੀਦਾਰ ਸੰਧੂ ਦਾ ਪਹਿਲਾ ਗਾਣਾ।
ਦੀਦਾਰ ਸੰਧੂ ਤੇ ਦੀਦਾਰ ਸੰਧੂ ਦਾ ਪਹਿਲਾ ਜਿਹੜਾ ਗਾਣਾ ਉਹ ਦੁਗਾਣਾ ਸੀ ਅਤੇ ਉਹ ਨਰਿੰਦਰ ਬੀਬਾ ਨਾਲ ਗਾਇਆ ਹੋਇਆ ਸੀ।
ਅੱਛਾ ਅੱਛਾ, ਉਹ ਕਿਹੜਾ ਗਾਣੇ ਦੇ ਬੋਲ ਸੀ?
ਮਤਲਬ ਇੱਕ ਤਰ੍ਹਾਂ ਨਾਲ ਕਹਿ ਦਈਏ, ਉਹਦੇ ਉਹਦੇ ਮੈਨੂੰ ਬੋਲ ਨਹੀਂ ਚੇਤੇ ਆ ਰਹੇ।
ਅੱਛਾ ਜੀ
ਉਹ ਗਾਂਹ ਜਾ ਕੇ ਤਾਂ ਦੀਦਾਰ ਨੇ ਆਪਦੇ ਹੀ ਗਾਏ ਨਾ ਮੋਸਟਲੀ, ਆਪ ਹੀ ਬਹੁਤ ਵਧੀਆ ਗੀਤਕਾਰ ਸਾਬਤ ਹੋਇਆ।
ਜੀ ਜੀ, ਹੂੰ,
ਲੇਕਿਨ ਜਿਹੜੀ ਕਹੀ ਆਪਾਂ ਸ਼ੁਰੂਆਤ ਜਿਹੜੀ ਆ ਉਹ ਬੀਬਾ ਜੀ ਤੋਂ ਹੋਈ ਆ।
ਸ਼ੁਰੂਆਤ। ਅੱਛਾ, ਵਾਹ। ਜਿਵੇਂ ਇਹ ਵੀ ਮੁਹੰਮਦ ਸਦੀਕ ਸਾਹਿਬ ਨਾਲ ਜਾਂ ਪੋਲੀ ਸਾਹਿਬ ਦੇ ਨਾਲ ਵੀ ਇਹਨਾਂ ਨੇ ਗੀਤ ਗਾਏ ਹੈਗੇ ਨੇ ਡਿਊਟ, ਮਤਲਬ ਉਦੋਂ ਇਹ ਤਿੰਨ ਚਾਰ ਹੀ ਫੀਮੇਲ ਸਿੰਗਰ ਅਵੇਲੇਬਲ ਹੋਣਗੇ ਨਾ ਜੀ।
ਹਾਂਜੀ, ਗਾਏ ਗਾਏ ਆ। ਫਿਰ ਹਾਂ, ਨਹੀਂ ਸਿੰਗਰ ਤਾਂ ਹੋਰ ਵੀ ਸੀ, ਲੇਕਿਨ ਇਹਦੀ ਜ਼ਿਆਦਾ ਟੀਮ ਬਣ ਗਈ ਘਰ ਦੀ ਟੀਮ।
ਅੱਛਾ
ਨਰਿੰਦਰ ਬੀਬਾ ਜੀ ਦਾ ਭਰਾ ਫਕੀਰ ਸਿੰਘ ਫਕੀਰ ਅਤੇ ਰਣਵੀਰ ਰਾਣਾ।
ਅੱਛਾ ਅੱਛਾ, ਭਰਾਵਾਂ ਦੇ ਨਾਲ ਵੀ ਗਾਉਂਦੇ ਰਹੇ?
ਹਾਂਜੀ, ਇਹਨਾਂ ਦਾ ਨਹੀਂ, ਇਹ ਜਿਹੜਾ ਉਹੀ ਜਿਵੇਂ ਅਲਗੋਜ਼ੇ ਦਹਾਕਿਆਂ ਬੱਧੀ ਬੇਲੀ ਰਾਮ ਨੇ ਵਜਾਏ ਆ, ਰਣਵੀਰ ਰਾਣਾ ਅਤੇ ਫਕੀਰ ਦੇ ਨਾਲ ਜਿਹੜੇ ਆ, ਜਿਹੜੇ ਸੈਂਕੜੇ ਕਹਿ ਸਕਦੇ ਫਿਰ ਸੈਂਕੜੇ ਗੀਤ ਆਏ ਆ।
ਹਾਂਜੀ, ਭੈਣ ਭਰਾ ਗਾਉਂਦੇ ਰਹੇ ਸਟੇਜ 'ਤੇ।
ਹਾਂਜੀ ਹਾਂਜੀ। ਅਤੇ ਇਸੇ ਤਰ੍ਹਾਂ ਅਗਾਂਹ ਜਾ ਕੇ ਦੇਖੋ, ਇਹਦਾ ਜਿਹੜਾ ਇੱਕ ਹੋਰ ਵੱਡਾ ਪੱਖ ਆ ਉਹ ਹੈ ਧਾਰਮਿਕ ਗੀਤਾਂ ਦਾ।